ਮਿੱਤਰੋ, ਇਸ ਨੂੰ ਮਾਮੂਲੀ ਜਿਹਾ, ਆਮ ਜਿਹਾ ਸੀਨ ਨਾ ਸਮਝਿਓ। ਇਹ ਕਰੋੜਾਂ ਦੀ ਸਿੱਖਿਆ ਨਾਲ ਭਰਿਆ ਹੋਇਆ ਬੜਾ ਹੀ ਖਾਸ ਸੀਨ ਹੈ। ਵੇਖਣ ਨੂੰ ਇਹ ਇੱਕ ਅੰਗੂਰ ਵੇਚਣ ਵਾਲੇ ਗਰੀਬ ਦੀ ਰੇਹੜੀ ਦਾ ਸੀਨ ਹੈ, ਪਰ ਜਦੋਂ ਤੁਸੀਂ ਇਸ ਸੀਨ ਦੀ ਸਿੱਖਿਆ ਸੁਣੋਗੇ ਤਾਂ ਤੁਸੀਂ ਆਸ਼ਿਸ਼ ਕਰ ਉੱਠੋਗੇ ਤੇ ਲਾਜ਼ਮੀ ਵੀਡੀਓ ਸ਼ੇਅਰ ਵੀ ਕਰੋਗੇ। ਦੇਖੋ, ਇਹ ਬਾਜ਼ਾਰ ਦੇ ਵਿੱਚ ਇੱਕ ਅੰਗੂਰਾਂ ਵਾਲੇ ਨੇ ਰੇਹੜੀ ਲਾਈ ਹੋਈ ਹੈ। ਮੈਂ ਇਸ ਦੀ ਰੇਹੜੀ ਤੇ ਗਿਆ ਤੇ ਮੈਂ ਇਸ ਨੂੰ ਅੰਗੂਰਾਂ ਦਾ ਭਾਅ ਪੁੱਛਿਆ ਤੇ ਇਸ ਨੇ ਕਿਹਾ, ਕਹਿੰਦਾ ਜੀ ਜਿਹੜੇ ਆ ਇੱਧਰ ਅੰਗੂਰ ਪਏ ਨੇ ਇਹ ਸੌ ਰੁਪਏ ਕਿਲੋ ਨੇ ਤੇ ਜਿਹੜੇ ਆ ਇੱਧਰ ਪਏ ਨੇ ਦੂਜੇ ਪਾਸੇ ਇਹ ਤੀਹ ਰੁਪਏ ਕਿਲੋ ਨੇ। ਮੈਂ ਕਿਹਾ ਇੰਨਾ ਫਰਕ, ਕੀ ਇਹ ਅਲੱਗ-ਅਲੱਗ ਕਿਸਮਾਂ ਦੇ ਅੰਗੂਰ ਨੇ? ਕਹਿੰਦਾ ਨਹੀਂ ਜੀ, ਕਿਸਮ ਇਹਨਾਂ ਦੀ ਇੱਕ ਹੀ ਹੈ ਪਰ ਰੇਟ ਦੋ ਨੇ। ਮੈਂ ਕਿਹਾ ਫਿਰ ਰੇਟ ਕਿਉਂ ਦੋ ਨੇ, ਕੀ ਇਹ ਖਰਾਬ ਅੰਗੂਰ ਨੇ? ਕਹਿੰਦਾ ਨਹੀਂ ਜੀ, ਖਰਾਬ ਨਹੀਂ ਹੈਗੇ, ਆਹ ਦੇਖੋ ਇੱਧਰ ਵਾਲੇ ਪਾਸੇ ਵੀ ਮੈਂ ਇੱਧਰੋਂ ਚੁੱਕ ਚੁੱਕ ਕੇ ਹੀ ਕੁਝ ਅੰਗੂਰ ਇੱਧਰ ਰੱਖ ਰਿਹਾ, ਇਹ ਅੰਗੂਰ ਵੀ ਬਿਲਕੁਲ ਵਧੀਆ ਨੇ ਪਰ ਰੇਟ ਦੋ ਨੇ। ਮੈਂ ਪੁੱਛਿਆ ਰੇਟ ਫਿਰ ਦੋ ਕਿਉਂ ਨੇ? ਤਾਂ ਜਿਹੜਾ ਜਵਾਬ ਉਸਨੇ ਦਿੱਤਾ ਉਹ ਜਵਾਬ ਸੁਣ ਕੇ ਲਾਜ਼ਮੀ ਹੀ ਤੁਸੀਂ ਸਲੂਟ ਕਰੋਗੇ ਤੇ ਇੱਕ ਵੱਡੀ ਸਿੱਖਿਆ ਇਸ ਸੀਨ ਚੋਂ ਤੁਹਾਨੂੰ ਸਮਝ ਆਏਗੀ। ਉਹ ਕਹਿੰਦਾ ਜੀ ਇਹਨਾਂ ਦਾ ਇੱਕ ਹੀ ਕਾਰਨ ਹੈ ਕਿ ਇਹ ਸੌ ਰੁਪਏ ਕਿਲੋ ਵਾਲੇ ਅੰਗੂਰ ਨੇ ਕਿਉਂਕਿ ਇਹ ਗੁੱਛੇ ਦੇ ਨਾਲ ਲੱਗੇ ਹੋਏ ਨੇ, ਤੇ ਆ ਤੀਹ ਰੁਪਏ ਕਿਲੋ ਇਸ ਕਰਕੇ ਰਹਿ ਗਏ ਨੇ ਕਿਉਂਕਿ ਇਹ ਗੁੱਛੇ ਨਾਲੋਂ ਟੁੱਟ ਗਏ ਨੇ। ਕਹਿੰਦਾ ਦੇਖੋ ਅੰਗੂਰ ਇੱਕੋ ਨਾਲ ਦੇ ਨੇ ਪਰ ਕਿਉਂਕਿ ਆ ਗੁੱਛੇ ਨਾਲ ਲੱਗੇ ਹੋਏ ਨੇ, ਬੱਝੇ ਹੋਏ ਨੇ, ਇਸ ਕਰਕੇ ਇਹਨਾਂ ਦੀ ਕੀਮਤ ਸੌ ਰੁਪਏ ਕਿਲੋ ਹੈ। ਤੇ ਇੱਧਰ ਜਿਹੜੇ ਗੁੱਛਿਆਂ ਨਾਲੋਂ ਟੁੱਟ ਕੇ ਥੱਲੇ ਲਹਿ ਜਾਂਦੇ ਨੇ ਉਹ ਮੈਂ ਚੁੱਕ ਕੇ ਇੱਧਰ ਰੱਖ ਦਿੰਨਾ ਤੇ ਬਸ ਗੁੱਛੇ ਨਾਲੋਂ ਟੁੱਟਣ ਕਰਕੇ ਹੀ ਇਹਨਾਂ ਦੀ ਕੀਮਤ ਇੱਧਰ ਤੀਹ ਰੁਪਏ ਰਹਿ ਜਾਂਦੀ ਹੈ। ਤੁਸੀਂ ਇੱਥੋਂ ਸਮਝ ਗਏ ਹੋਵੋਗੇ ਕਿ ਕਿੰਨੀ ਵੱਡੀ ਗੱਲ ਇਸ ਅੰਗੂਰ ਵੇਚਣ ਵਾਲੇ ਨੇ ਕਹੀ ਹੈ। ਮਿੱਤਰੋ, ਹੋ ਸਕਦਾ ਤੁਸੀਂ ਇਹ ਗੱਲ ਪਹਿਲਾਂ ਵੀ ਕਦੇ ਸੁਣੀ ਹੋਵੇ, ਮੈਂ ਵੀ ਸੁਣੀ ਹੋਈ ਸੀ, ਪਰ ਅੱਜ ਦੁਬਾਰਾ ਇਹ ਗੱਲ ਕਰਨੀ ਬਹੁਤ ਜ਼ਰੂਰੀ ਹੈ ਕਿਉਂਕਿ ਇਹੋ ਜਿਹੀਆਂ ਚੰਗੀਆਂ ਗੱਲਾਂ ਆਪਾਂ ਸੁਣੀਆਂ ਬਹੁਤ ਵਾਰ ਹੁੰਦੀਆਂ ਨੇ ਪਰ ਆਪਾਂ ਅਮਲ ਤੇ ਅਸਰ ਨਹੀਂ ਕਰਦੇ। ਤੁਸੀਂ ਦੇਖੋ, ਪਰਿਵਾਰਾਂ ਤੋਂ ਸ਼ੁਰੂ ਕਰ ਲਓ ਤੇ ਬਾਹਰ ਤੱਕ ਅਸੀਂ ਗੁੱਛਿਆਂ ਨਾਲ ਬੱਝੇ ਨਹੀਂ ਹੋਏ, ਅਸੀਂ ਹੁਣ ਟੁੱਟ ਚੁੱਕੇ ਹਾਂ। ਇਹੀ ਕਾਰਨ ਹੈ ਕਿ ਸਾਡੀ ਕੀਮਤ ਜਿਹੜੀ ਆ ਉਹ ਬਿਲਕੁਲ ਘਟ ਚੁੱਕੀ ਹੈ। ਦੇਖੋ, ਜਿਹੜੇ ਪਰਿਵਾਰ ਦੇ ਵਿੱਚ ਅੱਠ ਦਸ ਜੀ ਨੇ ਤੇ ਉਹ ਗੁੱਛੇ ਨਾਲ ਬੱਝੇ ਹੋਏ ਨੇ, ਉਸ ਪਰਿਵਾਰ ਦੀ ਸੱਚਮੁੱਚ ਇੱਕ ਇੱਜ਼ਤ, ਇੱਕ ਸਤਿਕਾਰ, ਇੱਕ ਕੀਮਤ ਹੁੰਦੀ ਹੈ।
ਪਰ ਅੱਜ ਕੱਲ੍ਹ ਬੜਾ ਪੁੱਠਾ ਦੌਰ ਚੱਲ ਪਿਆ। ਸਾਡੇ ਪਰਿਵਾਰ ਜਿਹੜੇ ਨੇ ਗੁੱਛੇ ਨਾਲੋਂ ਟੁੱਟ ਕੇ ਤੇ ਤੀਹ ਰੁਪਈਏ ਕਿਲੋ ਵਾਲੇ ਇਹਨਾਂ ਅੰਗੂਰਾਂ ਵਾਂਗ ਅਲੱਗ-ਅਲੱਗ ਹੋ ਰਹੇ ਨੇ। ਰਹਿਣਾ ਫਿਰ ਵੀ ਉੱਥੇ ਜਿਹਾ ਹੀ ਪੈਂਦਾ ਹੈ, ਜਿਵੇਂ ਇਹ ਤੀਹ ਰੁਪਈਏ ਕਿਲੋ ਵਾਲੇ ਅੰਗੂਰ ਵੀ ਰਹਿ ਤਾਂ ਇਕੱਠੇ ਹੀ ਰਹੇ ਨੇ, ਇੱਕੋ ਥਾਂ ਤੇ ਹੀ ਬੈਠੇ ਨੇ, ਪਏ ਨੇ, ਪਰ ਗੁੱਛੇ ਨਾਲੋਂ ਟੁੱਟ ਗਏ। ਇਸੇ ਤਰ੍ਹਾਂ ਤੁਸੀਂ ਸਮਾਜ 'ਚ ਝਾਤੀ ਮਾਰੋ, ਦਫ਼ਤਰਾਂ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵਿੱਚ ਵੀ ਏਕਾ ਨਹੀਂ ਗਾ, ਗੁੱਛੇ ਨਾਲੋਂ ਟੁੱਟ ਚੁੱਕੇ ਨੇ। ਆ ਕਿਸਾਨ ਜਥੇਬੰਦੀਆਂ ਦਾ ਹਾਲ ਵੇਖ ਲਓ, ਜਦੋਂ ਇਹ ਗੁੱਛੇ ਨਾਲ ਬੱਝ ਕੇ ਸੰਯੁਕਤ ਕਿਸਾਨ ਮੋਰਚਾ ਬਣਾ ਕੇ ਨਾਂ ਰੱਖ ਕੇ ਤੇ ਉਹਦੇ ਵਿੱਚ ਇੱਕ ਗੁੱਛੇ ਨਾਲ ਜੁੜ ਕੇ ਦਿੱਲੀ ਗਈਆਂ, ਲੜਾਈ ਲੜੀ, ਤੇ ਜਿਹਦੀ ਇੰਨੀ ਵੱਡੀ ਜਿੱਤ ਦੀ ਉਮੀਦ ਸ਼ਾਇਦ ਕਿਸੇ ਨੂੰ ਨਹੀਂ ਸੀ, ਉਹ ਮਹਾਨ ਜਿੱਤ ਗੁੱਛੇ ਨਾਲ ਬੱਝ ਕੇ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਜਿੱਤੀ। ਅੱਜ ਉਹੀ ਜਥੇਬੰਦੀਆਂ ਗੁੱਛੇ ਨਾਲੋਂ ਟੁੱਟ ਚੁੱਕੀਆਂ ਨੇ। ਇਹੀ ਕਾਰਨ ਹੈ ਕਿ ਦਿੱਲੀ ਜਾਣ ਦਾ ਸੱਦਾ ਸੀ ਤੇ ਖਨੌਰੀ ਤੇ ਸ਼ੰਭੂ ਦੇ ਉੱਪਰ ਅਗਲਿਆਂ ਨੇ ਰੋਕੀਆਂ ਹੋਈਆਂ ਨੇ। ਸਲਾਮ ਹੈ ਬਹਾਦਰ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂਆਂ ਦੇ ਜਜ਼ਬੇ ਨੂੰ, ਪਰ ਗੁੱਛੇ ਨਾਲੋਂ ਟੁੱਟਣਾ ਕਿਤੇ ਵੀ ਫਾਇਦੇਮੰਦ ਨਹੀਂ ਹੁੰਦਾ। ਬਹੁਤ ਸਾਰਿਆਂ ਨੂੰ ਇਹ ਵਹਿਮ ਹੈ ਕਿ ਅਸੀਂ ਗੁੱਛੇ ਨਾਲੋਂ ਟੁੱਟ ਕੇ ਕੱਲੇ-ਕੱਲੇ ਪਤਾ ਨਹੀਂ ਕੀ ਪਹਾੜ ਢਾਹ ਦਿਆਂਗੇ, ਪਰ ਗੁੱਛੇ ਨਾਲੋਂ ਟੁੱਟ ਕੇ ਸੱਚਮੁੱਚ ਕੀਮਤ ਕਈ ਗੁਣਾ ਘਟ ਜਾਂਦੀ ਹੈ। ਇਸ ਕਰਕੇ ਇਹ ਜਿਹੜਾ ਗਰੀਬ ਰੇਹੜੀ ਵਾਲੇ ਦਾ ਇਹ ਸੀਨ ਹੈ, ਇਸ ਅੰਗੂਰਾਂ ਦੀ ਰੇਹੜੀ ਵਾਲੇ ਦਾ ਸੀਨ ਹਰ ਇੱਕ ਨੂੰ ਵੱਡੀ ਸਿੱਖਿਆ ਦਿੰਦਾ ਤੇ ਮੈਨੂੰ ਲੱਗਦਾ ਆਪਾਂ ਸਾਰਿਆਂ ਨੂੰ ਇਹਦੇ ਤੋਂ ਸਬਕ ਜ਼ਰੂਰ ਸਿੱਖਣਾ ਚਾਹੀਦਾ ਹੈ। ਦੇਖੋ, ਤੁਸੀਂ ਚਾਹੇ ਘਰ ਹੋ, ਚਾਹੇ ਦਫ਼ਤਰ ਹੋ, ਚਾਹੇ ਕਿਤੇ ਵੀ ਹੋ ਦੁਨੀਆ 'ਚ, ਗੁੱਛਿਆਂ ਨਾਲ ਜੁੜੋ। ਜਿਹੜੇ ਮਜ਼ਦੂਰ ਨੇ, ਜਿਹੜੇ ਕਿਸਾਨ ਨੇ, ਜਿਹੜੇ ਦੁਕਾਨਦਾਰ ਨੇ, ਜਿਹੜੇ ਬੇਰੁਜ਼ਗਾਰ ਨੇ, ਜਿੰਨੇ ਵੀ ਤਬਕੇ ਨੇ, ਉਹਨਾਂ ਦੀ ਕੀਮਤ ਤੇ ਤਾਕਤ ਤਾਂ ਹੀ ਹੈ ਜੇਕਰ ਉਹ ਸੰਗਠਿਤ ਨੇ। ਜੇਕਰ ਉਹ ਗੁੱਛੇ ਨਾਲੋਂ ਟੁੱਟੇ ਹੋਏ ਅੰਗੂਰਾਂ ਵਰਗੇ ਨੇ, ਉਹਨਾਂ ਦੀ ਕੋਈ ਕੀਮਤ ਨਹੀਂ ਹੈ। ਤੁਸੀਂ ਦੇਖੋ, ਇੱਕ ਗੱਲ ਮੈਂ ਇਹਨੂੰ ਹੋਰ ਅੰਗੂਰਾਂ ਵਾਲੇ ਨੂੰ ਪੁੱਛੀ, ਮੈਂ ਇਹਨੂੰ ਕਿਹਾ ਕਿ ਕੀ ਇਹਨਾਂ ਦੇ ਖਾਣ 'ਚ ਕੋਈ ਫਰਕ ਹੈ? ਕਹਿੰਦਾ ਨਹੀਂ ਜੀ, ਖਾਣ 'ਚ ਇਹਨਾਂ ਦਾ ਟੇਸਟ ਵੀ ਠੀਕ ਹੈ। ਕਹਿੰਦਾ ਸਗੋਂ ਜਿਹੜੇ ਗੁੱਛੇ ਨਾਲੋਂ ਅੰਗੂਰ ਟੁੱਟੇ ਨੇ, ਰੇਹੜੀ ਵਾਲਾ ਕਹਿੰਦਾ ਉਹ ਵੱਧ ਪੱਕੇ ਹੋਏ ਨੇ ਤੇ ਉਹ ਵੱਧ ਮਿੱਠੇ ਨੇ, ਉਹ ਵੱਧ ਕੁਆਲਿਟੀ ਦੇ ਨੇ, ਤੇ ਕਹਿੰਦਾ ਉਹੀ ਪਹਿਲਾਂ ਗੁੱਛੇ ਨਾਲੋਂ ਟੁੱਟਦੇ ਨੇ। ਮੈਂ ਕਿਹਾ ਇਹਦਾ ਕੀ ਮਤਲਬ?
ਕਹਿੰਦਾ ਇਹਦਾ ਮਤਲਬ ਇਹ ਕਿ ਜਿਹੜੇ ਵਿਅਕਤੀ ਆਮ ਨੇ, ਆਮ ਨਾਰਮਲ, ਉਹ ਤਾਂ ਬੱਝੇ ਰਹਿੰਦੇ ਨੇ। ਜਿਨ੍ਹਾਂ ਨੂੰ ਇਹ ਭੁਲੇਖਾ ਪੈ ਜੇ ਕਿ ਮੈਂ ਤਾਂ ਦੂਜਿਆਂ ਨਾਲੋਂ ਕੀਮਤੀ ਹੋ ਗਿਆ, ਉਹ ਫਿਰ ਬੱਝ ਕੇ ਨਹੀਂ ਰਹਿੰਦੇ, ਉਹ ਗੁੱਛੇ ਨਾਲੋਂ ਟੁੱਟਦੇ ਨੇ। ਤੇ ਸੱਚਮੁੱਚ ਗੁੱਛੇ ਨਾਲੋਂ ਵੱਧ ਲੋਕ ਉਹੀ ਟੁੱਟਦੇ ਨੇ ਜਿਨ੍ਹਾਂ ਨੂੰ ਇਹ ਵਹਿਮ ਹੋ ਜਾਂਦਾ ਹੈ ਕਿ ਮੈਂ ਦੂਜਿਆਂ ਨਾਲੋਂ ਸੁਪੀਰੀਅਰ ਹਾਂ, ਮੈਂ ਖਾਸ ਹਾਂ, ਮੇਰੇ ਵਰਗਾ ਹੁਣ ਕੌਣ ਹੈ। ਉਹ ਫਿਰ ਏਕੇ 'ਚ ਨਹੀਂ ਰਹਿੰਦੇ। ਸਾਂਝ ਸਿਰਫ ਉਹੀ ਲੋਕ ਰੱਖਦੇ ਨੇ ਜਿਨ੍ਹਾਂ ਨੂੰ ਇੰਜ ਲੱਗਦਾ ਹੁੰਦਾ ਕਿ ਮੈਨੂੰ ਸਾਂਝ ਦੀ ਲੋੜ ਹੈ, ਮੈਨੂੰ ਦੂਜਿਆਂ ਦੀ ਲੋੜ ਹੈ। ਤੇ ਜਿਨ੍ਹਾਂ ਨੂੰ ਇਹ ਵਹਿਮ ਪੈ ਜੇ ਕਿ ਮੈਂ ਤਾਂ ਇਕੱਲਾ ਹੀ ਪਤਾ ਨਹੀਂ ਕੀ ਆ, ਉਹ ਕਦੇ ਸਾਂਝਾਂ 'ਚ ਮਿਲ ਕੇ ਨਹੀਂ ਰਹਿੰਦੇ। ਉਹ ਇਹਨਾਂ ਅੰਗੂਰਾਂ ਦੇ ਗੁੱਛੇ ਨਾਲੋਂ ਟੁੱਟੇ ਹੋਏ ਅੰਗੂਰਾਂ ਵਾਂਗ ਖੇਰੂ ਖੇਰੂ ਹੋ ਜਾਂਦੇ ਨੇ, ਆਪਣੀ ਕੀਮਤ ਗਵਾ ਬਹਿੰਦੇ ਨੇ। ਮਿੱਤਰੋ, ਇਹ ਗੱਲ ਜਿੰਨੀ ਛੇਤੀ ਸਮਝ ਲਈਏ ਓਨਾ ਹੀ ਚੰਗਾ ਹੈ। ਹੁਣ ਤੁਸੀਂ ਸਾਡੇ ਘਰਾਂ ਤੋਂ ਦੇਖੋ, ਤਿੰਨ ਤਿੰਨ ਭਰਾ ਨੇ ਤੇ ਉਹ ਆਪਸ 'ਚ ਬਿਲਕੁਲ ਖੇਰੂ ਖੇਰੂ ਹੋ ਚੁੱਕੇ ਨੇ। ਬਹੁਤ ਘੱਟ ਘਰ ਨੇ ਇਹੋ ਜਿਹੇ ਜਿੱਥੇ ਭਰਾਵਾਂ ਦਾ ਆਪਸ 'ਚ ਇਤਫਾਕ ਆ, ਪਿਆਰ ਆ, ਮਿਲਵਰਤਨ ਆ, ਸਾਂਝ ਆ। ਵਰਨਾ ਸਕੇ ਭਰਾ ਹੀ ਇੱਕ ਦੂਜੇ ਨੂੰ ਵੇਖਣਾ ਵੀ ਪਸੰਦ ਨਹੀਂ ਕਰਦੇ, ਟੁੱਟ ਚੁੱਕੇ ਨੇ। ਇਹੀ ਕਾਰਨ ਹੈ ਕਿ ਉਹਨਾਂ ਦੀ ਕੋਈ ਕੀਮਤ ਜਾਂ ਕੋਈ ਤਾਕਤ ਨਹੀਂ ਰਹੀ। ਨਿੱਕੇ ਹੁੰਦੇ ਇੱਕ ਕਹਾਣੀ ਸੁਣਦੇ ਹੁੰਦੇ ਸੀ ਕਿ ਇੱਕ ਕਿਸਾਨ ਨੇ ਇੱਕ ਵਾਰ ਆਪਣੇ ਚਾਰ ਪੁੱਤਰਾਂ ਨੂੰ ਆਪਣੇ ਕੋਲ ਬੁਲਾਇਆ ਤੇ ਪਹਿਲਾਂ ਉਹਨੇ ਉਹਨਾਂ ਸਾਰਿਆਂ ਨੂੰ ਇੱਕ ਇੱਕ ਛੋਟਾ ਲੱਕੜੀ ਤੇ ਡੰਡਾ ਤੋੜਨ ਲਈ ਦਿੱਤਾ, ਤਾਂ ਉਹਨਾਂ ਸਾਰਿਆਂ ਨੇ ਉਹ ਇੱਕ ਇੱਕ ਡੰਡਾ ਲੱਕੜੀ ਦਾ ਤੋੜ ਦਿੱਤਾ। ਉਸ ਤੋਂ ਬਾਅਦ ਉਸਨੇ ਇਹ ਕਈ ਸਾਰੇ ਡੰਡਿਆਂ ਦਾ ਇੱਕ ਗੁੱਛਾ ਬੱਝਿਆ ਹੋਇਆ ਇੱਕ ਇੱਕ ਜਣੇ ਨੂੰ ਤੋੜਨ ਲਈ ਦਿੱਤਾ, ਉਹਨਾਂ ਤੋਂ ਉਹ ਨਹੀਂ ਟੁੱਟਾ। ਤਾਂ ਫਿਰ ਉਸ ਬਜ਼ੁਰਗ ਕਿਸਾਨ ਨੇ, ਜਿਹੜਾ ਆਪਣੇ ਅੰਤ ਸਮੇਂ ਤੇ ਸੀ, ਉਹਨੇ ਆਪਣੇ ਪੁੱਤਰਾਂ ਨੂੰ ਕਿਹਾ, ਪੁੱਤਰੋ, ਤੁਸੀਂ ਲੜਦੇ ਝਗੜਦੇ ਰਹਿੰਦੇ ਹੋ, ਮੇਰੀ ਹੁਣ ਜੀਵਨ ਦੀ ਆਖਰੀ ਦਿਨ ਨੇ, ਮੇਰੀ ਮੌਤ ਤੋਂ ਬਾਅਦ ਜੇ ਤੁਸੀਂ ਐਦਾਂ ਇੱਕ ਇੱਕ ਲੱਕੜੀ ਵਾਂਗ ਅਲੱਗ-ਅਲੱਗ ਹੋ ਗਏ, ਤੁਹਾਨੂੰ ਕੋਈ ਵੀ ਤੋੜ ਮਰੋੜ ਦੇਗਾ, ਟੋਟੇ ਕਰ ਦੇਗਾ। ਪਰ ਜੇ ਤੁਸੀਂ ਐਸ ਗੱਠੇ ਦੀ ਤਰ੍ਹਾਂ ਬੱਝ ਕੇ ਰਹੋਗੇ ਤੇ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕੇਗਾ। ਅਸੀਂ ਉਹ ਕਹਾਣੀਆਂ ਸੁਣੀਆਂ, ਬਹੁਤ ਪੜ੍ਹੀਆਂ, ਪਰ ਅਸਰ ਉਸਰ ਨਹੀਂ ਕੀਤਾ। ਇਹੀ ਕਾਰਨ ਹੈ ਕਿ ਨਾ ਤੇ ਪਰਿਵਾਰਾਂ ਦੇ ਵਿੱਚ ਕੋਈ ਸਾਂਝ ਰਹੀ ਹੈ। ਹੁਣ ਇੱਕ ਨਵਾਂ ਟ੍ਰੈਂਡ ਹੈ, ਵਿਆਹ ਤੋਂ ਤੁਰੰਤ ਬਾਅਦ ਮੀਆਂ ਬੀਵੀ ਸਾਰੇ ਟੱਬਰ ਨਾਲੋਂ ਅੱਡ ਹੋਣਾ ਚਾਹੁੰਦੇ ਨੇ। ਪਤਾ ਨਹੀਂ ਅੱਡ ਹੋ ਕੇ, ਵੱਖਰੇ ਰਹਿ ਕੇ, ਇਕੱਲੇ ਰਹਿ ਕੇ ਉਹਨਾਂ ਨੂੰ ਜ਼ਿੰਦਗੀ ਦੀ ਕਿਹੜੀ ਸ਼ਾਂਤੀ ਮਿਲਦੀ ਹੈ, ਕਿਹੜਾ ਸਕੂਨ ਮਿਲਦਾ ਹੈ, ਮੈਨੂੰ ਤਾਂ ਅੱਜ ਤੱਕ ਸਮਝ ਨਹੀਂ ਆਇਆ। ਮੈਨੂੰ ਇੰਜ ਲੱਗਦਾ ਹੈ ਕਿ ਅੰਗੂਰਾਂ ਦੇ ਇਸ ਗੁੱਛੇ ਤੋਂ ਸਿੱਖਣ ਦੀ ਲੋੜ ਹੈ।
ਮਿੱਤਰੋ, ਅੱਜ ਮਜ਼ਦੂਰ ਸਭ ਤੋਂ ਭੈੜੀ ਹਾਲਤ 'ਚ ਨੇ ਤੇ ਸਭ ਤੋਂ ਵੱਧ ਗੁੱਛੇ ਨਾਲੋਂ ਟੁੱਟੇ ਵੀ ਮਜ਼ਦੂਰ ਹੋਏ ਨੇ। ਮਜ਼ਦੂਰਾਂ ਦੀ ਤੁਸੀਂ ਸੰਗਠਨ ਵੇਖ ਲਓ, ਜਥੇਬੰਦੀਆਂ ਵੇਖ ਲਓ, ਸਭ ਤੋਂ ਕਮਜ਼ੋਰ ਜਥੇਬੰਦੀਆਂ ਮਜ਼ਦੂਰਾਂ ਦੀਆਂ ਨੇ। ਮਜ਼ਦੂਰਾਂ ਦੇ ਧਰਨਿਆਂ ਮੁਜ਼ਾਹਰਿਆਂ 'ਚ ਕਰੋੜਾਂ ਦੀ ਗਿਣਤੀ 'ਚ ਮਜ਼ਦੂਰ ਹੋਣ ਦੇ ਬਾਵਜੂਦ ਗਿਣਤੀ ਸੌਆਂ 'ਚ ਵੀ ਨਹੀਂ ਹੁੰਦੀ। ਇਸੇ ਕਰਕੇ ਮਜ਼ਦੂਰਾਂ ਦੀ ਕੋਈ ਨਹੀਂ ਸੁਣਦਾ। ਕਿਸਾਨ ਜੁੜੇ ਸੀ, ਇਕੱਠੇ ਹੋਏ ਸੀ ਤੇ ਇੱਕ ਬਹੁਤ ਵੱਡੀ ਤਾਕਤ ਬਣੀ ਸੀ। ਪੂਰੀ ਦੁਨੀਆ ਨੇ ਭਾਰਤ ਦੇ, ਖਾਸ ਕਰ ਪੰਜਾਬ ਹਰਿਆਣੇ ਦੇ ਕਿਸਾਨਾਂ ਦੇ ਏਕੇ ਤੋਂ ਇੱਕ ਸਬਕ ਸਿੱਖਿਆ। ਲੋਕਾਂ ਲਈ ਨਹੀਂ, ਪੂਰੀ ਦੁਨੀਆ ਲਈ ਇਹਨਾਂ ਦਾ ਏਕਾ ਇੱਕ ਉਦਾਹਰਨ ਬਣਿਆ ਸੀ। ਪਰ ਜਦੋਂ ਹੀ ਪੰਜਾਬ 'ਚ ਵੋਟਾਂ ਪਈਆਂ, ਕਈਆਂ ਨੂੰ ਭੁਲੇਖੇ ਪੈ ਗਏ ਕਿ ਮੈਂ ਬੜਾ ਖਾਸ ਹਾਂ, ਮੈਂ ਬੜਾ ਸੁਪੀਰੀਅਰ ਹਾਂ, ਜੇ ਮੈਂ ਵੋਟਾਂ 'ਚ ਖੜ੍ਹ ਜਾਂ ਤੇ ਮੈਂ ਤਾਂ ਪ੍ਰਧਾਨ ਮੰਤਰੀ, ਮੁੱਖ ਮੰਤਰੀ ਬਣ ਸਕਦਾ। ਬਸ ਇਹੀ ਕੱਲੇ ਕੱਲੇ ਹੋਣ ਦਾ ਜਿਹੜਾ ਲਾਲਚ ਕਹਿ ਲਓ ਜਾਂ ਬੇਸਮਝੀ ਕਹਿ ਲਓ, ਉਹਨਾਂ ਨੇ ਉਹਨਾਂ ਨੂੰ ਤੋੜ ਕੇ ਰੱਖ ਦਿੱਤਾ। ਨਾ ਇੱਧਰ ਦੇ ਰਹੇ ਤੇ ਨਾ ਇੱਧਰ ਦੇ ਰਹੇ। ਸੋ ਦੋਸਤੋ, ਇੱਕ ਛੋਟੀ ਜੀ ਵੀਡੀਓ ਦੇ ਜ਼ਰੀਏ ਮੈਂ ਤੁਹਾਡੇ ਨਾਲ ਇੱਕ ਵੱਡੇ ਮੁੱਦੇ ਤੇ ਗੱਲ ਕਰਨੀ ਚਾਹੀ ਹੈ। ਹੋ ਸਕਦਾ ਬਹੁਤ ਸਾਰੇ ਲੋਕਾਂ ਨੂੰ ਮੇਰੀ ਗੱਲ ਪਸੰਦ ਨਾ ਆਈ ਹੋਵੇ, ਪਰ ਹੋ ਸਕਦਾ ਕਈਆਂ ਨੂੰ ਪਸੰਦ ਵੀ ਆਈ ਹੋਵੇ। ਤੁਸੀਂ ਮੇਰੇ ਨਾਲੋਂ ਸਾਰੇ ਸਿਆਣੇ ਹੋ, ਸਮਝਦਾਰ ਹੋ, ਤੁਸੀਂ ਇਹੋ ਜਿਹੀਆਂ ਸੌ ਗੱਲਾਂ ਪਹਿਲਾਂ ਵੀ ਸੁਣੀਆਂ ਹੋਣਗੀਆਂ, ਪਰ ਮੈਨੂੰ ਠੀਕ ਲੱਗਾ, ਮੈਂ ਤੁਹਾਡੇ ਨਾਲ ਆਪਣੀ ਗੱਲ ਕੀਤੀ ਹੈ। ਮਿੱਤਰੋ, ਐਵੇਂ ਥੋੜਾ ਕਹਿੰਦੇ ਨੇ ਇਕੱਠ ਲੋਹੇ ਦੀ ਲੱਠ ਸਿਰ ਵਿੱਚ ਦੁਸ਼ਮਣ ਦੇ, ਐਵੇਂ ਥੋੜਾ ਕਹਿੰਦੇ ਨੇ ਏਕੇ ਵਿੱਚ ਬਰਕਤ ਹੈ। ਦੇਖੋ, ਇੱਕ ਕਹਾਣੀ ਤੁਹਾਨੂੰ ਮੈਂ ਹੋਰ ਸੁਣਾ ਦਿਆਂ। ਇੱਕ ਵਾਰ ਨਾ ਇੱਕ ਸ਼ਿਕਾਰੀ ਸੀ ਤੇ ਉਸਨੇ ਨਾ ਕਾਫੀ ਸਾਰੇ ਜਿਹੜੇ ਕਬੂਤਰ ਨੇ ਉਹਨਾਂ ਦੇ ਉੱਪਰ ਜਾਲ ਪਾ ਕੇ ਤੇ ਉਹਨਾਂ ਨੂੰ ਫੜ ਲਿਆ। ਕਬੂਤਰ ਸਾਰੇ ਜਾਲ ਦੇ ਥੱਲੇ ਆ ਗਏ ਤੇ ਉਹ ਉਹਦੀ ਕੈਦ 'ਚ ਚਲੇ ਗਏ। ਤੇ ਫਿਰ ਕੀ ਹੋਇਆ, ਹਰ ਇੱਕ ਕਬੂਤਰ ਆਪਣੇ ਆਪਣੇ ਤਰੀਕੇ ਦੇ ਨਾਲ ਜਾਲ ਚੋਂ ਨਿਕਲਣ ਲਈ ਕੋਸ਼ਿਸ਼ ਕਰਨ ਲੱਗਾ। ਕੋਈ ਕਿਸ ਤਰੀਕੇ ਨਾਲ ਜ਼ੋਰ ਮਾਰ ਰਿਹਾ, ਕੋਈ ਇੱਧਰ ਨੂੰ ਮਾਰ ਰਿਹਾ, ਪਰ ਕਿਸੇ ਤੋਂ ਵੀ ਨਿਕਲਿਆ ਨਹੀਂ ਸੀ ਜਾ ਰਿਹਾ। ਫਿਰ ਕਹਿੰਦੇ ਨੇ ਵੀ ਉਹਨਾਂ 'ਚ ਇੱਕ ਸਿਆਣਾ ਕਬੂਤਰ ਸੀ ਜਿਹੜਾ ਕਹਿੰਦਾ, ਜੇਕਰ ਤੁਸੀਂ ਮੇਰੀ ਇੱਕ ਗੱਲ ਮੰਨ ਲਓ ਨਾ, ਆਪਾਂ ਸਾਰੇ ਬਚ ਸਕਦੇ ਹਾਂ। ਉਹ ਕਹਿੰਦੇ ਕੀ? ਕਹਿੰਦਾ ਵੀ ਕੱਲੇ ਕੱਲੇ ਅਲੱਗ-ਅਲੱਗ ਜ਼ੋਰ ਲਾਉਣ ਨਾਲੋਂ ਜੇ ਆਪਾਂ ਸਾਰੇ ਇਕੱਠੇ ਹੋ ਕੇ ਇੱਕੋ ਟਾਈਮ ਜ਼ੋਰ ਲਾਈਏ ਤਾਂ ਆਪਾਂ ਕੈਦ ਚੋਂ ਮੁਕਤ ਹੋ ਸਕਦੇ ਹਾਂ। ਸ਼ਿਕਾਰੀ ਜਿਹੜਾ ਜਾਲ ਪਾ ਕੇ ਪਾਸੇ ਜਾ ਚੁੱਕਾ ਸੀ, ਜਦੋਂ ਹੀ ਸ਼ਿਕਾਰੀ ਦੁਬਾਰਾ ਉਧਰ ਨੂੰ ਆਇਆ ਤਾਂ ਉਹ ਬਜ਼ੁਰਗ ਕਬੂਤਰ ਦੀ ਗੱਲ ਬਾਕੀਆਂ ਨੇ ਮੰਨ ਲਈ ਸੀ। ਸ਼ਿਕਾਰੀ ਨੂੰ ਵੇਖ ਕੇ ਉਸ ਕਬੂਤਰ ਨੇ ਜਦੋਂ ਹੀ ਇਸ਼ਾਰਾ ਬਾਕੀਆਂ ਨੂੰ ਕੀਤਾ ਤਾਂ ਉਹ ਸੈਂਕੜੇ ਕਬੂਤਰ ਜਾਲ ਲੈ ਕੇ ਆਕਾਸ਼ 'ਚ ਉੱਡ ਗਏ, ਕਿਉਂਕਿ ਇੱਕ ਇੱਕ ਜਣੇ ਨੂੰ ਜਾਲ ਦਾ ਭਾਰ ਸਿਰਫ ਕੁਝ ਇੰਨੇ ਇੰਨੇ ਨਿੱਕੇ ਨਿੱਕੇ ਧਾਗਿਆਂ 'ਚ ਨਾ ਆਇਆ, ਕਿਉਂਕਿ ਸੈਂਕੜੇ ਕਬੂਤਰ ਉਸ ਜਾਲ ਦੇ ਥੱਲੇ ਸੀ ਤੇ ਇੱਕ ਇੱਕ ਕਬੂਤਰ ਦੇ ਉੱਪਰ ਜਿੰਨਾ ਜਿੰਨਾ ਥੋੜਾ ਥੋੜਾ ਜਾਲ ਸੀ, ਬਸ ਉਹਦਾ ਭਾਰ ਹੀ ਉਹਦੇ ਤੇ ਆਇਆ, ਕਿਉਂਕਿ ਸਾਰਿਆਂ ਨੇ ਇੱਕੋ ਦਮ ਹਮਲਾ ਮਾਰਿਆ ਤੇ ਉਹ ਸ਼ਿਕਾਰੀ ਵੀ ਵੇਂਹਦਾ ਰਹਿ ਗਿਆ ਉਹਨਾਂ ਦੇ ਏਕੇ ਦੀ ਤਾਕਤ ਨੂੰ, ਉਹਨਾਂ ਦੇ ਏਕੇ ਦੀ ਬਰਕਤ ਨੂੰ। ਸੋ ਮਿੱਤਰੋ, ਏਕੇ 'ਚ ਬਹੁਤ ਵੱਡੀ ਤਾਕਤ ਹੈ, ਏਕੇ 'ਚ ਬਹੁਤ ਵੱਡੀ ਬਰਕਤ ਹੈ। ਬੇਨਤੀ ਹੈ ਆਪਾਂ ਇਸ ਗੱਲ ਨੂੰ ਸਮਝ ਲਈਏ। ਨਿੱਕੇ ਮੋਟੇ ਗਿਲੇ ਸ਼ਿਕਵੇ ਪਰਿਵਾਰਾਂ 'ਚ ਵੀ ਹੁੰਦੇ ਨੇ, ਆਂਢ ਗੁਆਂਢ ਵੀ ਹੁੰਦੇ ਨੇ, ਪਿੰਡ 'ਚ ਵੀ ਹੁੰਦੇ ਨੇ ਤੇ ਜਥੇਬੰਦੀਆਂ 'ਚ ਵੀ ਹੁੰਦੇ ਨੇ। ਕਿਰਪਾ ਕਰਕੇ ਉਹਨਾਂ ਸਾਰਿਆਂ ਨੂੰ ਪਾਸੇ ਰੱਖ ਦਿਓ, ਕਰ ਲਓ ਏਕਾ। ਆਹ ਦੇਖੋ, ਇਹ ਮੇਰੀਆਂ ਉਂਗਲਾਂ ਨੇ, ਜੇ ਮੈਂ ਇਹਨਾਂ ਨੂੰ ਐਂ ਰੱਖ ਕੇ ਐਂ ਕਿਸੇ ਨਾਲ ਪੰਗਾ ਲਵਾਂ ਤਾਂ ਮੇਰੀ ਕੱਲੀ ਕੱਲੀ ਉਂਗਲ ਅਗਲਾ ਮਰੋੜ ਦੇਗਾ, ਤੋੜ ਦੇਗਾ। ਪਰ ਜੇ ਮੈਂ ਇਹਨਾਂ ਨੂੰ ਕਰ ਲਾਂ ਐਂ ਇਕੱਠੀਆਂ ਤਾਂ ਇਹ ਕੀ ਬਣ ਗਿਆ? ਇਹ ਬਣ ਗਿਆ ਘਸੁੰਨ। ਤੇ ਫਿਰ ਹੁਣ ਜਿੱਥੇ ਵੀ ਇਹ ਵੱਜੇਗਾ, ਇਹ ਦੰਦਰੌਲ ਬਾਹਰ ਕੱਢੇਗਾ। ਹੁਣ ਫੈਸਲਾ ਤੁਸੀਂ ਕਰਨਾ ਹੈ, ਐਦਾਂ ਕੱਲੇ ਕੱਲੇ ਐਂ ਰਹਿਣਾ ਹੈ ਕਿ ਐਂ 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 ਬਣਨਾ ਹੈ। ਜੇ ਤੁਹਾਨੂੰ ਠੀਕ ਲੱਗੇ ਤਾਂ ਵੀਡੀਓ ਸ਼ੇਅਰ ਕਰਿਓ ਤੇ ਜੇ ਲੋੜ ਲੱਗੇ ਤਾਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਮੇਰੀ ਇਹ ਗੱਲ ਕਿੰਨੀ ਕੁ ਠੀਕ ਲੱਗੀ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।